ਵਿਰਾਸਤ ਹੈ ਸਾਡੀ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਾਡੀ ਲੈਗੇਸੀ ਹੈ, ਵਿਰਾਸਤ ਹੈ ਸਾਡੀ। ਉਹਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿਵੇਂ ਤੁਸੀਂ ਸਾਡੇ ਤੋਂ ਲੈ ਲਓਗੇ, ਜਦ ਕਿ ਉਹ ਵਿਧਾਨ ਸਭਾ ਚ ਐਕਟ ਪਾਸ ਹੋਇਆ ਹੋਇਆ ਉੱਨੀ ਸੌ ਸੰਤਾਲੀ ਚ? ਸੋ ਰੀਆਰਗੇਨਾਈਜੇਸ਼ਨ ਜਿਹੜਾ ਐਕਟ ਹੈ, ਉਹਨੂੰ ਉਹਨੂੰ ਆਧਾਰ ਬਣਾ ਲੈਂਦੇ ਨੇ। ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਚ ਵੜਨ ਦੀ, ਇਹ ਕਹਿ ਕੇ ਮੀਟਿੰਗ ਕਰਕੇ, ਮੈਂ ਵੀ ਉਸ ਮੀਟਿੰਗ 'ਚ ਸੀ, ਮੇਰੇ ਨਾਲ ਹੀ ਮੀਟਿੰਗ ਕੀਤੀ ਸੀ, ਰਾਜਪਾਲ ਆਏ ਸੀ ਉਹਨਾਂ ਦੇ, ਕਿ ਜੀ ਅੰਬਾਲਾ, ਯਮੁਨਾਨਗਰ ਤੇ ਕੁਰੂਕਸ਼ੇਤਰ ਦੇ ਕੁਝ ਕਾਲਜ ਜਿਹੜੇ ਨੇ ਉਹ ਤੁਸੀਂ ਐਫੀਲੀਏਟਡ ਕਰ ਦਿਓ ਪੰਜਾਬ ਯੂਨੀਵਰਸਿਟੀ ਨਾਲ। ਮੈਂ ਕਿਹਾ ਜੀ ਬਿਲਕੁਲ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਆਪ ਹੀ ਨਿਕਲੇ ਸੀ, ਉਹਨਾਂ ਨੇ ਆਪ ਹੀ ਲਿਖ ਕੇ ਦਿੱਤਾ ਸੀ ਅਸੀਂ ਪੰਜਾਬ ਯੂਨੀਵਰਸਿਟੀ ਤੋਂ ਆਪਣੀ ਐਫੀਲੀਏਸ਼ਨ ਜਿਹੜੀ ਹੈ ਵਾਪਸ ਲੈਂਦੇ ਹਾਂ। ਉਹਨਾਂ ਨੇ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਸੀ। ਉਹ ਅਸਲ 'ਚ ਕਾਲਜ ਐਫੀਲੀਏਟਡ ਕਰਾ ਕੇ ਆਪਣੇ ਗ੍ਰੈਜੂਏਟਸ ਨੂੰ ਸੈਨੇਟ ਤੇ ਸਿੰਡੀਕੇਟ 'ਚ ਵਾੜਨਾ ਚਾਹੁੰਦੇ ਸੀ। ਜਦੋਂ ਉਹ ਨਹੀਂ ਕਾਮਯਾਬ ਹੋਇਆ ਤਾਂ ਇਹ ਧੱਕੇਸ਼ਾਹੀ ਜਿਹੜਾ ਨਾਦਰਸ਼ਾਹੀ ਫਰਮਾਨ ਜਾਰੀ ਕਰਤਾ, ਨੋਟੀਫਿਕੇਸ਼ਨ। ਨੋਟੀਫਿਕੇਸ਼ਨ ਨਾਲ ਤੁਸੀਂ ਵਿਧਾਨ ਸਭਾ ਦਾ ਐਕਟ ਜਿਹੜਾ ਉਹ ਨਹੀਂ ਰੱਦ ਕਰ ਸਕਦੇ, ਜਾਂ ਤਾਂ ਵਿਧਾਨ ਸਭਾ ਉਹਨੂੰ ਅਮੈਂਡ ਕਰੇ ਜਾਂ ਲੋਕ ਸਭਾ 'ਚ ਲੈ ਕੇ ਜਾਂਦੇ। ਸੋ ਅਸੀਂ ਉਹਦੇ ਉਸ ਮਾਮਲੇ 'ਚ ਅੱਜ ਹੀ ਮੈਂ ਵਕੀਲਾਂ ਦੇ ਪੈਨਲ ਨਾਲ ਗੱਲ ਕੀਤੀ ਹੈ। ਦੇਸ਼ ਦੇ ਵੱਡੇ ਵੱਡੇ ਉੱਘੇ ਜਿਹੜੇ ਸਪੈਸ਼ਲਿਸਟ ਵਕੀਲ ਨੇ, ਉਹਨਾਂ ਨੂੰ ਦਾ ਪੈਨਲ ਬਣਾ ਕੇ ਅਸੀਂ ਹਾਈ ਕੋਰਟ ਦੇ ਵਿੱਚ ਲੜਾਈ ਲੜਾਂਗੇ। ਪੰਜਾਬੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਜਿਹੜੀ ਹੈ, ਉਸ ਵਿਦਿਆਰਥੀ ਵੀ ਬਹੁਤ ਸਾਰੇ ਉੱਥੇ ਜਿਹੜੇ ਸਟ੍ਰਾਈਕ ਤੇ ਬੈਠੇ ਨੇ, ਕਿਉਂਕਿ ਇਸ ਤਰ੍ਹਾਂ ਦੇ ਵਿਦਿਆਰਥੀ ਵੀ ਨੇ ਜਿਨ੍ਹਾਂ ਦੇ ਦਾਦਾ ਵੀ ਉੱਥੇ ਪੜ੍ਹਿਆ, ਜਿਨ੍ਹਾਂ ਦਾ ਪਿਤਾ ਜੀ ਉੱਥੇ ਪੜ੍ਹੇ ਨੇ। ਉਹ ਉਸੇ ਹੋਸਟਲ ਦੇ ਉਸ ਕਮਰੇ ਵਾਸਤੇ ਵੀ ਉਹ ਕਈ ਵਾਰੀ ਵੱਧ ਫੀਸ ਦੇਣ ਨੂੰ ਤਿਆਰ ਹੁੰਦੇ ਨੇ ਕਿ ਇਸ ਕਮਰੇ 'ਚ ਮੇਰੇ ਦਾਦਾ ਜੀ ਰਹਿੰਦੇ ਰਹੇ ਆ। ਇਸ ਤਰ੍ਹਾਂ ਦੀ ਲੈਗੇਸੀ ਹੈ ਸਾਡੀ, ਵਿਰਸਾ ਹੈ ਸਾਡਾ ਉਹ। ਸੋ ਅਸੀਂ ਇਹਨੂੰ ਪੰਜਾਬ ਦੇ ਹੱਕਾਂ ਤੇ ਡਾਕੇ ਨਹੀਂ ਮਾਰਨ ਦੇਵਾਂਗੇ। ਇਸ ਮਾਮਲੇ 'ਚ ਵਿਧਾਨ ਸਭਾ 'ਚ ਕੋਈ ਬਿੱਲ ਲੈ ਕੇ ਆਉਣਾ ਪਿਆ, ਉਹ ਵੀ ਲੈ ਕੇ ਆਵਾਂਗੇ। ਆਲ ਪਾਰਟੀ ਮੀਟਿੰਗ ਕਰਨੀ ਪਈ, ਉਹ ਵੀ ਕਰਾਂਗੇ।